ਰੋਕੇ ਇੱਕ ਮਿੰਟ। ਧੰਨ ਗੁਰੂ ਰਾਮਦਾਸ।
ਇਹ ਰਿਕਸ਼ਾ ਵਾ ਜੀ।
ਹੈ?
ਰਿਕਸ਼ਾ।
ਰਿਕਸ਼ਾ ਕੇ ਰੇਹੜੀ ਆ?
ਇਹ ਗਵਾਉਣੀ ਰੇਹੜੀ ਸੀ।
ਅੱਛਾ।
ਤੋ ਬੇਟਾ ਸੀ ਤੇਰੇ ਵਾਂਗੂ ਚੱਲ।
ਅੱਛਾ, ਉਹ ਵਾਹਿਗੁਰੂ ਵਾਹਿਗੁਰੂ, ਅੱਛਾ।
ਅਸੀਂ ਤੇ ਬੇਟਾ ਕੰਮ ਨਹੀਂ ਕਰਨ ਦਿੰਦਾ, ਅਸੀਂ ਕਹੀਂ ਕੇਸਗੜ੍ਹ ਸਾਹਿਬ ਰਹਿੰਦੇ ਜੀ ਬਾਬੇ ਗੁਰਮੁਖ ਸਿੰਘ ਦੇ ਨਾਲ।
ਅੱਛਾ।
ਉੱਥੇ ਸੇਵਾ ਹੀ ਆ।
ਤੇ ਇੱਥੇ ਫਿਰ ਹੁਣ ਹੁਣ ਕੀ ਕਰਦੇ?
ਹੁਣ ਇਹੋ ਹੀ ਆ।
ਰੇਹੜੀ ਦਾ ਕੰਮ, ਰੇਹੜੀ ਵਾਲਾ ਕੰਮ। ਤੇ ਰਿਕਸ਼ਾ ਵੀ ਨਹੀਂ ਆ, ਰੇਹੜੀ ਵੀ ਨਹੀਂ ਆ, ਤੇ ਸਮਾਨ ਦਾ ਢੋਆ ਢੋਆਈ ਦਾ ਕੰਮ ਕਰਦੇ?
ਹਾਂਜੀ, ਦੁਕਾਨਾਂ ਦਾ।
ਦੁਕਾਨਾਂ ਤੋਂ। ਹੱਥ ਨੂੰ ਕੀ ਆ ਜੀ? ਹੱਥ ਨੂੰ ਕੀ ਆ?
ਇਹ ਹੈਂਡੀਕੈਪ ਤੇ।
ਦਿਖਾਇਓ। ਹੱਥ ਵੀ ਤੁਹਾਡਾ ਸਹੀ ਨਹੀਂਗਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬਾ ਜੀ ਕਿੱਦਾਂ? ਧੰਨ ਗੁਰੂ ਰਾਮਦਾਸ। ਕਿੱਦਾਂ ਹੱਥ ਨੂੰ ਫਿਰ?
ਉਹ ਦੰਦਾਂ ਦੇ ਵਿੱਚ ਜਿੱਥੇ।
ਧੰਨ ਗੁਰੂ ਰਾਮਦਾਸ। ਬਾਬਾ ਜੀ, ਆ ਜਿਹੜਾ ਤੁਹਾਡਾ ਹੱਥ ਜਿਵੇਂ ਆ ਆ ਇਤਨਾ ਹੀ ਇਤਨਾ ਹੀ ਰਿੰਦਾ ਵਾ, ਤੇ ਇਹਦੇ ਨਾਲ ਫਿਰ ਇੱਕ ਚੱਕਦੇ ਗਿਆ ਜੋ?
ਹਾਂਜੀ। ਇਹ ਮਾੜਾ ਮੋਟਾ ਨਾਲ ਆਸਰਾ ਕਰੀ ਜਾਂਦਾ ਜੀ।
ਵਾਹਿਗੁਰੂ। ਅੱਛਾ ਪਿਆਰੇ, ਮੈਂ ਤੁਹਾਨੂੰ ਮੈਂ ਦੱਸਾਂ ਇੱਕ ਚੀਜ਼ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਨਾ ਤੁਹਾਡੇ ਵਾਸਤੇ ਇੱਕ ਰੇਹੜੀ ਤਿਆਰ ਕੀਤੀ ਹੋਈ ਆ। ਉਹ ਕਿਤੇ ਮੇਲ ਮਿਲਾਪ ਇਸ ਤਰ੍ਹਾਂ ਹੀ ਹੋਣਾ ਸੀ ਤੁਹਾਡਾ ਮੇਰਾ।
ਅੱਛਾ ਜੀ।
ਠੀਕ ਆ, ਹੁਣ ਤੁਸੀਂ ਬੇਨਤੀ ਆ ਕਿ ਤੁਸੀਂ ਜਿਹੜੀ ਰੇਹੜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਤਿਆਰ ਕੀਤੀ ਨਾ ਤੁਹਾਡੇ ਵਾਸਤੇ, ਹੁਣ ਤੁਸੀਂ ਆਹ ਜਿਹੜੀ ਕੱਲ ਤੁਸੀਂ ਨਾ ਆਪਣੇ ਘਰੇ ਲਾ ਕੇ ਆ ਜਿਓ।
ਹਾਂਜੀ ਹਾਂਜੀ। ਅੱਛਾ ਜੀ।
ਤੇ ਕੱਲ ਤੁਸੀਂ ਅੰਮ੍ਰਿਤਸਰ ਆ ਜਿਓ।
ਅੱਛਾ ਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇੱਕ ਨਗਰੀ।
ਅੱਛਾ ਜੀ।
ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੇ ਗੁਰਸਿੱਖ ਪਿਆਰੇ ਦੇ ਲਈ, ਜਿਹਦਾ ਹੱਥ ਇਸ ਤਰ੍ਹਾਂ ਵਾ, ਉਹਦੇ ਲਈ ਇੱਕ ਰੇਹੜੀ ਤਿਆਰ ਕੀਤੀ ਆ।
ਅੱਛਾ।
ਉਹਦੇ ਨਾਲ ਤੁਹਾਡਾ ਬੜਾ ਸੋਹਣਾ ਹੋ ਜਾਣਾ।
ਠੀਕ।
ਠੀਕ ਹੈ ਜੀ?
ਠੀਕ।
ਠੀਕ ਹੈ ਪਿਆਰਿਓ?
ਹਾਂਜੀ।
ਕਿਉਂਕਿ ਆ ਤਾਂ ਬਹੁਤ ਜ਼ਿਆਦਾ ਮੰਦੀ ਆ। ਧੰਨ ਗੁਰੂ ਰਾਮ। ਤੇ ਮੈਨੂੰ ਹੋ ਰਿਹਾ ਕਿ ਤੁ- ਤੁਹਾਡਾ ਹੱਥ ਇਸ ਤਰ੍ਹਾਂ ਦਾ ਵਾ, ਇਸ ਹੱਥ ਦੇ ਨਾਲ ਗੁਰਸਿੱਖਾ ਤੂੰ ਕਿਵੇਂ ਕੰਮ ਕਰੀ ਜਾਣਾ? ਤੂੰ ਮੰਗਦਾ ਵੀ ਨਹੀਂ, ਤੂੰ ਮੰਗਦਾ ਵੀ ਨਹੀਂ ਹੈਗਾ। ਨਹੀਂ ਤਾਂ ਇਨ- ਇਹੜੇ ਇਹੜੇ ਹੱਥ ਨਾਲ ਮੈਂ ਕਈ ਮੰਗਦੇ ਵੇਖੇ ਇਸ ਤਰ੍ਹਾਂ, ਇਸ ਤਰ੍ਹਾਂ ਦੇ ਹੱਥ ਦਿਖਾ ਕੇ ਨਾ ਕਈ ਮੰਗਦੇ ਵੇਖੇ ਕਾਰਾਂ ਦੇ ਵਿੱਚ, ਤੇ ਸਾਡੇ ਗੁਰਸਿੱਖ ਉਹਨਾਂ ਨੂੰ ਦੇ ਕੇ ਵੀ ਜਾਂਦੇ ਆ।
ਹਾਂਜੀ।
ਤੇ ਗੁਰਸਿੱਖਾ ਤੂੰ ਨਾ ਤੂੰ ਮੰਗਣਾ ਤੇ ਨਾ ਸਾਡੇ ਵਰਗਿਆਂ ਨੂੰ ਤੂੰ ਦਿਖਣਾ, ਤੂੰ ਦਿਖਣਾ ਵੀ ਨਹੀਂ ਹੈਗਾ।
ਹਾਂਜੀ।
ਅਸੀਂ ਤੇਰੇ ਲਾਗੋਂ ਦੀ ਕਾਰਾਂ ਲੈ ਕੇ ਲੰਘ ਜਾਣਾ ਤੇ ਤੈਨੂੰ ਨਾ ਮਿਲਣਾ ਨਾ ਤੈਨੂੰ ਦਿਖਣਾ। ਇਹ ਸਾਡੇ ਹਾਲਾਤ ਆ ਕੌਮ ਦੇ। ਧੰਨ ਗੁਰੂ ਰਾਮਦਾਸ। ਹਾਂ, ਮੇਰੀ ਬੇਨਤੀ ਕਬੂਲ ਕਰਿਓ, ਤੁਹਾਡੇ ਵਾਸਤੇ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਇੱਕ ਨਵੀਂ ਰੇਹੜੀ ਤਿਆਰ ਕੀਤੀ ਜੇ। ਤੁਹਾਡੇ ਗੁਰੂ ਬੜਾ ਬੇਅੰਤ ਜੇ, ਠੀਕ ਹੈ ਨਾ? ਉਹਨੇ ਤੁਹਾਡੇ ਵਾਸਤੇ ਸਪੈਸ਼ਲ ਕੀਤੀ, ਉਹਨੂੰ ਪਤਾ ਸੀ ਮੇਰੇ ਗੁਰਸਿੱਖ ਦਾ ਜਿਹੜਾ ਰੇਹੜੀ ਹੈ ਨਾ ਉਹ ਖਰਾਬ ਆ। ਤੁਸੀਂ ਕੱਲ ਆ ਕੇ ਇਸ ਨੰਬਰ ਤੇ ਕਾਲ ਕਰਨੀ ਹੈ, ਠੀਕ ਹੈ ਜੀ?
ਠੀਕ ਹੈ।
ਇਹ ਮੇਰਾ ਕਾਰਡ ਹੈ, ehjanamtumharelekhe, ਇਹ ਸਾਡੀ ਸੁਸਾਇਟੀ ਹੈ।
ਅੱਛਾ ਜੀ।
ਲਵਾ ਮਾਫੀ ਚ ਮਾਫੀ ਚ ਜਾਨਾ।
ਨਹੀਂ, ਕੋਈ ਨਹੀਂ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ। ਸੋ ਬਜ਼ੁਰਗਾਂ ਕੋਲ ਨਾ ਪੁਰਾਣੀ ਜਿਹੜੀ ਸੀ, ਮੈਂ ਦਿਖਾਊਂਗਾ ਚੱਲਦੇ ਹੋਏ ਵੀਡੀਓ ਦੇ ਵਿੱਚ, ਪੁਰਾਣੀ ਜਿਹੜੀ ਕਿਸ ਤਰ੍ਹਾਂ ਦੀ ਸੀ ਤੇ ਹੁਣ ਬਜ਼ੁਰਗਾਂ ਨੂੰ ਨਵੀਂ ਜਿਹੜੀ ਜਿਹੜੀ ਲੈਤੀ ਆ। ਸੋ ਹੱਥ ਖਰਾਬ ਆ ਪਰ ਇਹਨਾਂ ਨੇ ਮੰਗਣਾ ਨਹੀਂ ਹੈਗਾ। ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਸੋ ਆਪਣੇ ਆਪਣੇ ਏਰੀਆ ਦੇ ਵਿੱਚ ਨਾ ਅਜਿਹੇ ਸਿੱਖਾਂ ਨੂੰ ਜ਼ਰੂਰ ਮਿਲਿਆ ਕਰੋ ਤੇ ਜ਼ਰੂਰ ਦੇਖਿਆ ਕਰੋ ਜਿਹੜੇ ਇਸ ਤਰ੍ਹਾਂ ਦੇ ਗੁਰਸਿੱਖ ਪਿਆਰੇ ਆ, ਇਹਨਾਂ ਨੇ ਮੰਗਣਾ ਨਹੀਂ ਹੈਗਾ। ਭਾਵੇਂ ਟੁੱਟੀਆਂ ਰੇਹੜੀਆਂ ਤੇ ਘੁੰਮਦੇ ਰਹਿਣ, ਪਰ ਇਹਨਾਂ ਨੇ ਮੰਗਣਾ ਨਹੀਂ ਹੈ। ਸੋ ਪਿਆਰਿਓ, ਇਹੋ ਜਿਹੇ ਸਿੱਖਾਂ ਨੂੰ ਵੇਖਦੇ ਰਿਹਾ ਕਰੋ। ਹੱਥ ਖਰਾਬ ਆ ਬਜ਼ੁਰਗਾਂ ਦਾ। ਹਾਂਜੀ ਬਾਬਾ ਜੀ, ਲੈ ਆਓ। ਠੀਕ ਹੈ, ਲੱਗੀ ਚੱਲਦੀ ਹੈ ਨਾ?
ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕੋਈ ਕਿਚਲਾਨ ਚ ਕੋਈ ਕਮੀ ਪੇਸ਼ੀ ਤੇ ਨਹੀਂ?
ਨਹੀਂ ਕੋਈ।
ਠੀਕ ਹੈ ਨਾ? ਧੰਨ ਗੁਰੂ ਰਾਮਦਾਸ। ਵੇਖ ਲਓ ਤੁਹਾਡਾ ਗੁਰੂ ਕਿੰਨਾ ਬੇਅੰਤ ਹੈ ਨਾ। ਤੁਹਾਨੂੰ ਪਰਸੋਂ ਪਤਾ ਸੀ ਤੁਹਾਨੂੰ ਕੁਛ ਇਹਦੇ ਬਾਰੇ?
ਨਹੀਂ ਜੀ, ਮੈਂ- ਮੈਂ- ਮੇਰੀਆਂ ਅੱਖਾਂ 'ਚ ਜੋ ਤੁਸੀਂ ਮਿਲੇ ਨਾ।
ਗੱਲ ਏਦਾਂ ਨਾ ਕਿ ਤੁਹਾਡੇ ਵਰਗੇ ਸਿੰਘ ਨਾ ਮੰਗਦੇ ਨਹੀਂ ਹੈਗੇ। ਸਾਡੀਆਂ ਦਸਤਾਰਾਂ ਤੁਹਾਨੂੰ ਮੰਗਣ ਨਹੀਂ ਦਿੰਦੀਆਂ। ਨਹੀਂ ਤਾਂ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ ਨਾ, ਜਿਵੇਂ ਆਹ ਤੁਹਾਡਾ ਹੱਥ ਆ ਨਾ, ਉਹਨੇ ਰੁਜ਼ਗਾਰ ਨਹੀਂ ਕਰਨਾ, ਉਹਨੇ ਹਜ਼ਾਰ ਦੋ ਹਜ਼ਾਰ ਰੁਪਇਆ ਦਿਹਾੜੀ ਮੰਗ ਮੰਗ ਕੇ ਕਮਾ ਲਿਆ ਕਰਨੀ ਸੀ। ਪਰ ਸਾਡੇ ਗੁਰੂ ਦਾ ਹੁਕਮ ਹੈ ਕਿ ਸਿੰਘਾ ਮੰਗਣਾ ਨਹੀਂ ਹੈਗਾ, ਕਿਰਤ ਕਰਨੀ ਹੈ, ਕਿਰਤ ਕਰਕੇ ਖਾਣੀ ਹੈ। ਤੇ ਉਹ ਜਿਹੜਾ ਹੁਕਮ ਹੈ ਗੁਰੂ ਦਾ, ਉਹ ਤੁਹਾਡੇ ਵਰਗੇ ਸਿੰਘ ਜਿਹੜਾ ਸੰਪੂਰਨ ਕਰਦੇ ਆ। ਤੇ ਬਾਕੀ ਦੇਣ ਦੇਣ ਵਾਲੇ ਤਾਂ ਗੁਰੂ ਗੁਰੂ ਮਹਾਰਾਜ ਆ, ਸਾਡੇ ਪਾਤਸ਼ਾਹ ਜੀ ਨੇ। ਉਹ ਹੈ ਧੰਨ ਗੁਰੂ ਰਾਮਦਾਸ।
ਫਿਰ ਘਰ ਦੇ ਵੀ ਥੋੜੇ ਹਨ, ਘਰ ਦੇ ਵੀ ਥੋੜੇ ਹੈਂਡੀਕੈਪ।
ਠੀਕ ਆ, ਠੀਕ ਆ, ਠੀਕ ਆ ਪਿਆਰੋ। ਸੋ ਪਿਆਰੋ, ਇਹ ਜਿਹੜੀ ਰੇਹੜੀ ਹੈ ਨਾ, ਇਹ ਤੁਹਾਡੇ ਗੁਰੂ ਨੇ ਦਿੱਤੀ ਹੈ, ਇਹ ਮੈਂ ਨਹੀਂ ਦਿੱਤੀ। ਠੀਕ ਹੈ ਜੀ। ਉਹ ਹੈ ਧੰਨ ਗੁਰੂ ਰਾਮਦਾਸ। ਹਾਂ।
ਤੇ ਬੱਚਿਆਂ ਨੂੰ ਉਹ ਇੰਨੇ ਖੁਸ਼ ਹੋਏ ਨਾ, ਕਹਿੰਦੇ ਬਾਬਾ ਜੀ ਤੁਹਾਡੀ ਸੇਵਾ ਹੋਰ ਵੱਧ ਗਈ ਆ।
ਅੱਛਾ। ਬਿਲਕੁਲ ਜੀ, ਬਿਲਕੁਲ। ਗੁਰੂ ਰਾਮਦਾਸ ਪਾਤਸ਼ਾਹ ਨੇ ਸੇਵਾ ਹੋਰ ਵਧਾਉਣੀ ਹੈ। ਦੇਖੋ, ਪਹਿਲੀ ਪਹਿਲੀ ਚੀਜ਼ ਤਾਂ ਕੀ ਆ, ਸਾਡਾ ਗੁਰੂ ਸੁਣਦਾ ਹੈ। ਮੈਂ ਇੱਕ ਠੋਕ ਕੇ ਕਰਨਾ ਕਿ ਸਾਡਾ ਗੁਰੂ ਜਿਉਂਦਾ ਹੈ, ਉਹ ਸੁਣਦਾ ਹੈ, ਉਹ ਹਰ ਹਰ ਕਿਸੇ ਦੇ ਅੰਦਰ ਵਸਦਾ ਹੈ। ਉਹ ਜਿਉਂਦਾ ਜਾਗਦਾ ਗੁਰੂ ਹੈ। ਤੂੰ ਧੰਨ ਗੁਰੂ ਰਾਮਦਾਸ। ਅਸੀਂ ਯਾਦ ਤਾਂ ਕਰੀਏ ਉਹਨੂੰ। ਉਹਨੇ ਉਹਨੇ ਮੈਨੂੰ ਕਿਉਂ?
ਮੈਨੂੰ ਰਾਤੀ ਨੀਂਦ ਨਾ ਆਈ। ਮੈਨੂੰ ਕਹਿੰਦੇ ਵੀ ਤੈਨੂੰ ਗੱਲ ਕੀ ਸੁਣਦਾ? ਮੈਂ ਕਿਹਾ ਵੀ ਮੈਨੂੰ ਇੱਕ ਸਿੱਖ ਗੁਰੂ ਦਾ ਪਿਆਰਾ ਬੱਚਾ ਮਿਲਿਆ ਵਾ।
ਹਾਂ।
ਮੈਂ ਕਿਹਾ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਆ।
ਹਾਂ।
ਕਰਦੇ ਕਹਿੰਦੇ ਵੀ ਤੇਰੇ ਮਨ ਤੇ ਤਰੀ ਜੀ ਤੇਰੀ ਉਹਨੇ ਪੂਰੀ ਕੀਤੀ ਆ।
ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤੀ ਹੈ ਜੀ, ਮਾਲਕ ਨੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ।
ਆ ਨੰਬਰ ਤੁਹਾਡਾ ਹੀ ਆ ਨਾ?
ਨਹੀਂ, ਨੰਬਰ ਹੁਣ ਦੀ ਭੁੱਲ ਜਾਓ, ਨੰਬਰ ਹੁਣ ਦੀ ਭੁੱਲ ਜਾਓ, ਹੁਣ ਨਹੀਂ ਇਹ ਮਿਲਣਾ। ਹੁਣ ਤੁਸੀਂ ਬਸ ਨਹੀਂ, ਜਦੋਂ ਮੈਨੂੰ ਮਿਲਣਾ ਹੋਵੇ ਨਾ, ਤੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਜਾਂ ਤੁਸੀਂ ਕਹਿਣਾ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ ਜਪਿਆ ਕਰੋ, ਮੈਂ ਤੁਹਾਨੂੰ ਆਪਣੇ ਆਪ ਹੀ ਮਿਲ ਜਾਣਾ।
ਹਾਂਜੀ, ਠੀਕ ਹੈ,